ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ 7-8 ਮੱਝਾਂ ਵਿਖਾਲਾਂਗੇ, ਜੋ ਸੱਜਰਾਂ ਗੱਬਣਾ, ਤੋਕੜਾਂ ਗੱਬਣਾ
ਉਹ ਆ ਜਾ ਚਵਾ ਦੇ।
ਤੇ ਦੋ ਚਾਰ ਗਾਵਾਂ ਵਿਖਾਲਾਂਗੇ।
ਗਾਂ ਜਵਾਬ ਪਹਿਲਾਂ ਬਾਹਰ।
ਯਾਰ ਆਓ, ਅਸੀਂ ਜਾਣਾ ਵਾ।
ਆ ਦੋ ਚਾਰ ਗਾਵਾਂ ਵਿਖਾਲਾਂਗੇ ਨਾਲ।
ਓਏ ਅਸੀਂ ਤਾਂ ਜਾਣਾ ਹੀ ਭਰਾਵਾ, ਇਹਨੂੰ ਵੀ ਕੰਮ ਆ ਨਾ, ਉਹ ਟਿਊਸ਼ਨ ਕੁੜੀ ਪੜ੍ਹਦੀ, ਉਦੋਂ ਲਿਆਉਣਾ ਇਹਨੇ।
ਤੇ ਬਾਕੀ ਪੁੱਛਣਾ ਤੇਰੇ ਵੀਰ ਨੂੰ ਤੇ ਕਰਦੇ ਆ ਗੱਲਬਾਤ।
ਭਾਂਡੇ ਦੀ ਮੰਗਦੇ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਕੀ ਹਾਲ ਜੀ?
ਹੋਰ ਕੀ ਹਾਲ ਜੋ?
ਵਧੀਆ ਵਧੀਆ।
ਲਾਤਾ ਬੱਚਾ ਹੈ?
ਆ ਬੱਚਾ ਮੈਂ ਨਾਲ ਖਾਲ ਦੀ ਮੜਾ
ਤੇ ਕੋਈ ਨੀ, ਕੋਈ ਨੀ, ਮਾਰ ਦੇਣੇ ਤਾਂ।
ਖਾਣ ਖਾਲ ਦੀ ਝੋਟੀ
ਕੱਦ ਪਸਮਾਈ ਹੈ।
ਆ ਬਦਮਾ ਲੱਗ ਗਈ ਆ।
ਮਾਰੋ ਤਰ੍ਹਾਂ।
ਸਾਨੂੰ ਬਹੁਤ ਚੰਗਾ ਕੱਟੀ ਉਧਰ ਦੀ ਆ।
ਠੀਕ ਹੈ,
ਤੇ ਰਹਿਣ ਦੋ, ਬੰਦ ਕਰ ਦੋ ਫਿਰ।
ਮਾਰੋ ਜੀ, ਮਾਰੋ ਮਾਰੋ। ਠੀਕ ਹੈ ਜੀ,
ਹਾਂਜੀ,
ਚਲੋ ਠੀਕ ਹੈ ਜੀ।
ਗਾਂ ਝੋਟੀ ਦੀ ਘੱਟੋ ਘੱਟ 2.5 ਕਿਲੋ ਹੋਊਗੀ,
ਠੀਕ ਹੈ, ਖੋਲੀਏ, ਵਿਖਾਈਏ ਖੋਲ ਕੇ।
2-2.5 ਕਿਲੋ ਨਾ।
ਬੱਚਾ ਮਗਰ ਕੀ ਆ ਗਿਆ ਜੋ?
ਕੱਟਾ ਮਗਰ, ਕੱਟਾ ਵੇਖ ਕਿੱਡਾ ਸ਼ੇਰ ਵਰਗਾ।
ਕਟਾ ਮਗਰ। ਠੀਕ ਹੈ ਜੀ।
ਦੁੱਧ 12 13 ਦੇ ਵਿੱਚ ਇਹਦੇ ਕੋਲ।
ਦੁੱਧ 12-13 ਕਿਲੋ ਵੀਰ ਜੀ ਨੇ ਦੱਸਦੇ ਆ।
ਸੂਆ ਪਹਿਲਾ
ਪਹਿਲੇ ਸੂਏ ਆ ਗਈ। ਵਾਹ ਜੀ ਵਾਹ।
ਆ ਪਸਮਾ ਹੋਣ ਲੱਗਾ ਵੀਡੀਓ ਦੇ ਪਹਿਲਾਂ ਜਦੋਂ ਕੈਮਰਾ ਘੁਮਾਇਆ ਵੇਖ ਲਿਆ, ਪਸਮਾ ਪਸਮੂ ਕੋਈ ਲੱਗਾ ਆ ਬੱਚੀ
ਹਾਂਜੀ, ਹੁਣ ਬਸ ਮਾਰ ਖਾ ਮਾਰ ਕੇ ਵਿਖਾਈਆਂ ਧਾਰਾਂ।
ਐਨ ਕੋਰ ਨਹੀਂ ਕੱਢ ਦੇਣਾ।
ਕਰ ਦੋ, ਕਰ ਦੋ, ਕੋਈ ਨਹੀਂ, ਕਰ ਦੋ। ਲੈ ਆਓ ਜੀ। ਚਲੋ, ਚੌਗੀ ਆ।
ਪਹਿਲਾ ਸੂਆ ਚਾਰ ਦੰਦ ਆ ਮੂੰਹੋਂ, ਉਧਰ ਦੀ ਝੋਟੀ ਜਾਤ ਵਾਲੀ ਵੱਡੀ ਹੈਗੇ।
ਠੀਕ ਠੀਕ ਹੈ, ਠੀਕ ਹੈ,
ਹਾਂਜੀ, ਬਾਕੀ ਐ ਦੋ ਡੰਗ ਕੋਈ ਤਿੰਨ ਡੰਗ ਚੋਵੇ ਤਸੱਲੀ ਕਰੇ, ਕੱਦ ਕਾਠ ਦੀ ਪੂਰੀ ਸਾਫ ਆ ਝੋਟੀ।
ਠੀਕ ਹੈ, ਠੀਕ ਹੈ,
ਦੁੱਧ 12 ਹਜੇ 13 ਹਜੇ 12 13 ਕਿਲੋ ਆ।
ਠੀਕ ਹੈ ਜੀ,
ਬਾਕੀ ਚਵਾ ਪਸਮਾ ਥਣ ਵਿਖਾਲ ਦੇ ਕਿੱਡਾ ਗੈਪ ਗੂਪ ਇਹਦਾ। ਦੁੱਧ 12 13 12 13 ਕਿਲੋ ਜਿਹੜਾ ਲੀਟਰ ਵਾਲਾ ਵਾ।
ਠੀਕ ਹੈ ਜੀ,
ਤੇ ਕੱਦ ਕਾਠ ਉਧਰ ਦੀ ਝੋਟੀ ਇੱਧਰ ਦੀ ਨਹੀਂ ਆ।
ਠੀਕ ਹੈ ਜੀ।
ਤੇ ਬਾਕੀ ਦੂਰੋਂ ਵਿਖਾਲ ਦੇ, ਕਾਲੀ ਕੋਈ ਚੰਗੀ ਐ।
ਤੇ ਦੱਸੀਏ ਰੇਟ?
ਬਸ ਇੱਕ ਦਸ ਦੀ ਦੇਣੀ ਆ।
ਇੱਕ ਦਸ ਦੀ। ਹਾਂ ਨਾ, ਠੀਕ ਹੈ।
ਹਾਂ ਦੇਣੀ ਹਾਂ। ਆਹ ਤਿੱਲੜ ਮੱਝ ਆ ਮਗਰਲੇ ਥਾਂ ਤੇ,
ਤਿੱਲੜ ਹੈਗੀ ਮਗਰ ਹਾਂਜੀ।
ਇਹ ਮਗਰਲੇ ਥਾਂ ਤੇ ਜਿਹੜਾ ਦੁੱਧ ਦਾ 9-10 ਕਿਲੋ ਬੋਲਾ ਆਉਣਾ ਵਾ।
ਠੀਕ ਹੈ ਜੀ।
ਤੇ ਚਵਾ ਪਸਮਾ ਮਗਰ ਤੇ ਕੱਟੀ ਆ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਥੋੜਾ ਦਿਨ ਹੋਏ ਇੱਕ ਦਮੜੀ।
ਠੀਕ ਹੈ ਜੀ। ਮਗਰ ਕੱਟੀ ਆ।
ਚਾਣ ਚੱਡਾ ਕੱਦ ਵਜਨ ਚੰਗਾ ਮਹੀਂ ਦਾ ਸਾਫ ਹੈ ਪੂਰੀ।
ਠੀਕ ਹੈ ਜੀ।
ਥਣ ਤਿੰਨ ਜਮਾਂਦਰੂ ਹੀ ਦਿੰਦੇ ਆ, ਕੋਈ ਇਹ ਚ ਨਾੜ ਨੂੜ ਨਹੀਂ, ਗਿਲਟੀ ਗੁਲਟੀ ਕੋਈ ਨਹੀਂ ਆ, ਸਿਰਫ ਹੈ ਹੀ ਤਿੰਨ ਥਾਂ, ਠੰਡੀ ਠੰਡੀ ਬੜੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਕੱਦ ਵਜਨ ਪੂਰਾ ਸਾਫ ਹੈ ਮਹੀਂ ਦਾ।
ਤੇ ਦੁੱਧ ਕਿੰਨਾ ਕੁ ਦੱਸਿਆ ਜੋ?
ਦੁੱਧ 9-10 ਕਿਲੋ ਜਿਹੜਾ ਹੁਣ ਬੋਲਾ ਹੋਊਗਾ,
ਬੋਲਾ ਹੀ 9-10 ਕਿਲੋ, ਬਾਕੀ ਮਗਰ ਕੱਟੀ ਹੈਗੀ।
ਮਗਰ ਕੱਟੀ ਇਹਦੇ।
ਠੀਕ ਹੈ ਜੀ।
ਇਧਰ ਥਣ ਥੂਣ ਬਹੁਤ ਚੰਗੇ ਆ,
ਚੱਲ ਨੀ। ਹਾਂਜੀ।
ਬਾਕੀ ਧਾਰ ਧੂਰ ਬੜੀ ਪੋਲੀ ਆ।
ਠੀਕ ਹੈ ਜੀ।
ਥੋੜਾ ਕੈਮਰੇ ਤੋਂ ਡਰਦੀ ਮਹੀਂ ਤੇ ਥਣ ਮਗਰਲੇ ਦੀ ਤੇਲ ਆ। ਬਾਕੀ ਵਜਨ ਵਜਨ ਚੰਗੀ ਮਹੀਂ ਡੇਰੀ ਡੂਰੀ ਦੇ ਹੱਕ ਜਾਂਦੀ ਆ।
ਤੇ ਦੱਸ ਦਈਏ ਰੇਟ ਇਹਦਾ ਜੀ ਆ ਜੀ।
ਬਸ ਇਹ 65,000 ਦੀ ਦੇਣੀ ਆ।
65,000 ਦੀ।
ਹਾਂ,
ਠੀਕ ਹੈ ਜੀ।
ਆਹ ਤੋਕੜ ਗੱਭਣ ਆ।
ਤੋਕੜਾਂ ਅੰਗ ਬਣਾ ਗਿਆ ਅੱਗੇ।
ਆਹੋ, ਆਹ ਤਿੰਨ ਮੱਝਾਂ ਵਾ, ਇਹ ਆ ਵੀ ਤੋਕੜ ਗੱਭਣ।
ਠੀਕ ਹੈ ਜੀ।
ਆਹੋ, ਸਿੰਗ ਸੁੰਗ ਚੰਗਾ ਵਾ। ਦੁੱਧ ਤੋਂ 5 ਕਿਲੋ ਹੈਗਾ ਵਾ ਤੇ ਛੇਵਾਂ ਮਹੀਨਾ ਲੱਗਾ ਇਹਨੂੰ।
ਠੀਕ ਹੈ ਜੀ। ਕਿੰਨੇ ਚਿਰ ਦੀ ਗੱਭਣ ਜੋ? 6 ਮਹੀਨਿਆਂ ਦੀ ਗੱਭਣ, 5 ਕਿਲੋ ਦੁੱਧ।
3 ਸਾਲ ਬੜੀਆਂ ਪਹਾੜੇ ਭੂੜੇ ਤੇ ਮਿਲਦੀਆਂ ਵਾ।
ਠੀਕ ਹੈ ਜੀ।
ਧਾਰ ਧੂਰ ਪੋਲੀ ਆ। ਬਾਕੀ ਕਿਸੇ ਨੇ ਆਪੇ ਵੇਖ ਜਾਂਚ ਕੇ ਲੈਣੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਤੀਜੇ ਦੀ ਗੱਭਣ ਆ ਤੇ ਜੇ ਚੰਗੀ ਚੌੜੀ ਜਿਹੜੀ ਕਾਲੀ ਕੁਲੀ ਮਹੀਂ ਇਹਦਾ।
ਤੀਜੇ ਦੀ ਗੱਭਣ ਆ। ਠੀਕ ਹੈ ਜੀ।
ਬਾਕੀ ਦੁੱਧ ਵੀ 5 ਕਿਲੋ ਆ ਤੇ ਆਪਣਾ ਮਾਰਾ ਛੇਵਾਂ ਮਹੀਨਾ ਇਹਨੂੰ ਲੱਗਾ ਗੱਭਣ ਦਾ, ਇਹਨੂੰ ਛੇਵਾਂ ਮਹੀਨਾ ਜਾਣ ਡਿਆ।
ਦੁੱਧ ਵੀ 5 ਕਿਲੋ। ਛੇਵਾਂ ਮਹੀਨਾ ਜਾਣ ਦਿਆ। ਤੇ ਦੱਸੀਏ ਰੇਟ।
ਪੰਜ ਇਹ ਬਸ 60 ਦੀ ਦੇਣੀ ਆ, 60,000 ਦੇ ਦੇਣਾ।
60,000 ਦੀ। ਠੀਕ ਹੈ ਜੀ।
1000 ਛੋਟ ਕਰ ਦਾਂਗੇ ਚੋਂ।
ਹਜ਼ਾਰ ਘੱਟ 60 ਦੀ।
ਆ ਜਾ ਕਰ
ਠੀਕ ਹੈ ਜੀ।
ਤੇ ਆਹ ਨੀਲੀ ਦੀ ਮਹੀਂ ਆ,
ਦੋ ਹੀ ਛੱਡ ਦਾਂਗੇ,
58,000 ਦੀ।
ਆਹ
58,000 ਦੀ ਦਾਂਗੇ।
ਠੀਕ ਹੈ ਜੀ।
ਨੀਲੀ ਦੀ ਮਹੀਂ ਦੁੱਧ ਇਹਦੇ ਕੋਲ ਵੀ 5-6 ਕਿਲੋ ਆ।
5-6 ਕਿਲੋ।
ਤੇ ਇਹ ਆਪਣਾ ਮਾਰਾ ਇਹਦੇ ਮਗਰ ਕੱਟਾ ਬੜਾ ਤਗੜਾ ਵਾ, ਉਹ ਵੀ ਨਾਲ ਹੀ ਦੇਣਾ।
ਠੀਕ ਹੈ ਜੀ। ਇਹਦੇ ਮਗਰ ਬੱਚਾ ਵੀ ਹੈਗਾ ਕਟਾ। ਠੀਕ ਹੈ ਜੀ।
ਤੇ ਇਹ 7 ਮਹੀਨਿਆਂ ਦੀ ਗੱਭਣ ਆ, 6 ਪੂਰੇ ਹੋ ਗਏ, ਸੱਤਵਾਂ ਲੱਗਾ ਇਹਨੂੰ,
7 ਮਹੀਨਿਆਂ ਦੀ। ਠੀਕ ਹੈ, 6 ਪੂਰੇ ਹੋ ਗਏ, ਸੱਤਵਾਂ ਜਾਣ ਦਿਆ।
ਸੱਤਵਾਂ ਜਾਣ ਡਿਆ ਵਾ। ਦੁੱਧ ਇਹਦਾ 5-6 ਕਿਲੋ, ਕੱਟਾ ਇਹਦੇ ਮਗਰ ਬੜਾ ਤਗੜਾ, ਕੱਟੇ ਨਾਲ ਮਿਲਦੀ ਆ।
ਠੀਕ ਹੈ ਜੀ। ਦੁੱਧ 5 ਕਿਲੋ ਹੀ ਲਾਵੇ ਕੋਈ ਵੀਰ। ਤੇ ਮਗਰ ਕਟਾ।
ਆਹ ਵੇਖੋ, ਇਹਦੇ ਮਗਰ ਨਾ 10,000 ਦਾ ਇਹਦੇ ਮਗਰ ਕੱਟਾ ਹੀ ਆ। ਇਹ ਨਹੀਂ ਕਰਨਾ ਵੀ ਹੁਣ ਆਪਾਂ ਕੱਟਾ ਵੇਚ ਦਈਏ, ਮਹੀਂ ਵੱਖਰੀ ਵੇਚ ਦਈਏ, ਫੇਰ ਉਹਨੇ ਦੀ ਵੇਚ ਜਾਣੀ ਆ।
ਠੀਕ ਹੈ ਜੀ। ਅੱਛਾ, ਆਹ ਕਟਾ ਆ ਗਿਆ।
ਆਹ ਵਾ ਕੱਟਾ ਦਾ, ਆਹ ਵੇਖੋ ਕੱਟਾ ਕਿੱਡਾ ਤਗੜਾ,
ਠੀਕ ਹੈ ਜੀ।
ਚਾਹ ਪਾਣੀ ਛੱਡ ਦੇ ਵਿੱਚ ਬੁੱਢੀ ਨੂੰ।
ਕੱਟਾ ਵੀ ਮਗਰ ਇਹਦੇ ਓਡਾ ਹੀ ਤਗੜਾ ਵਾ। ਆਹ ਮਹੀਂ ਦਾ ਮਿਲਦੀ ਵੀ ਕੱਟੇ ਨਹੀਂ, ਇਹ ਨਾਲ ਹੀ ਪਿੱਛੋਂ ਆਇਆ ਤੇ ਨਾਲ ਹੀ ਦੇਣਾ ਵਾ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਇਹ ਨਹੀਂ ਵੀ ਹੁਣ ਜੇ ਕੱਟਾ ਆਇਆ ਤੇ ਮਹੀਂ ਵੱਖਰੀ ਵੇਚ ਦਈਏ।
7 ਮਹੀਨਿਆਂ ਦੀ ਗੱਭਣ, 5 ਕਿਲੋ ਦੁੱਧ।
5 ਕਿਲੋ ਨੀਲੀ ਦੀ ਪਿਓਰ।
ਠੀਕ ਹੈ ਜੀ। ਤੇ ਆਹ ਬਾਕੀ ਮਗਰ ਕਟਾ ਆ।
ਬਾਕੀ ਆਹ ਕੱਟਾ ਜੇ ਮਗਰ, ਆਹ ਕੱਟਾ ਜੇ ਤੇ ਕੱਟਾ ਵੀ ਨਾਲ ਹੀ ਦੇਣਾ ਵਾ ਬਸ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਰਾਹ ਫੜ ਲਓ, ਬਾਹਰ ਚੱਲ ਜਾਣਾ ਮੈਂ।
ਬੁੱਢਾ ਹੋਇਆ।
ਮਿਲਦੀ ਬੱਚੇ ਨਾਲ ਹੀ ਆ।
ਇਹ ਬੱਚੇ ਨਾਲ ਦੋਵੇਂ ਡੰਗ।
ਠੀਕ ਹੈ ਜੀ।
ਇਹ ਦੋ ਕਰਾਂ ਕੱਪੜਾ ਦੋ ਤਿੰਨ ਨੇ ਆਪਣੇ ਕੋਲ, ਪਰ ਦੋਵੇਂ ਤਿੰਨੇ ਹੀ ਸਾਰੀਆਂ ਦੋ ਦੋ ਡੰਗ ਹੀ ਮਿਲਦੀਆਂ,
ਦੋਵੇਂ ਟਾਈਮ ਮਿਲ। ਠੀਕ ਹੈ ਜੀ। ਜਿੰਨੀਆਂ ਵੀ ਤੋਕੜਾਂ ਗੱਬਣਾ ਦੋਵੇਂ ਟਾਈਮ ਮਿਲਦੀਆਂ।
ਦੋਵੇਂ ਟਾਈਮ ਹੀ।
ਠੀਕ ਹੈ ਜੀ।
ਬਾਕੀ ਨੀਲੀ ਨੂਲੀ ਦੀ ਆ, ਚਲੋ ਦੁੱਧ ਮੈਂ 14 15 ਗੈਪ ਗੂਪ ਬੜਾ ਥਣਾ ਇਹਦਾ।
ਹਾਂਜੀ,
ਤੇ
ਦੱਸੀਏ ਰੇਟ ਇਹਦਾ?
ਇਹਦਾ ਵੀ ਜਾਇਜ਼ ਹੀ ਮੁੱਲ ਬਸ 65,000 ਦੇ ਦਾਂਗੇ।
65,000 ਦੀ।
ਹਾਂਜੀ, 10,000 ਦਾ ਇਹਦੇ ਮਗਰ ਕੱਟਾ ਵੀ ਆ।
ਠੀਕ ਹੈ ਜੀ। ਠੀਕ ਹੈ।
ਹਾਂਜੀ,
ਆਹ ਵੇਖੋ ਢੋਲ ਕਪਨ ਇੰਨੀ ਸੀ ਨਾ ਥੱਲੇ ਇੱਦਾਂ ਬਹਿ ਜਾਓ ਜੇ।
ਠੀਕ ਹੈ ਜੀ।
ਆ ਪਹਿਲੇ ਸੂਏ ਝੋਟੀ ਆ,
ਆਹ ਵੇਖੋ, ਆਹ ਗਾਂਹ ਕੇ ਫਾਲ ਦੋ।
ਹਾਂਜੀ ਹਾਂਜੀ, ਆਉਂਦੀ ਫੋਟੋ ਜੀ।
ਆਹ ਦੇਖੋ, ਸੀਲ ਬੜੀ ਭਾਵੇਂ ਨਾ ਥੱਲੇ ਇਦਾਂ ਬਹਿ ਜਾਓ ਜੀ।
ਹਾਂਜੀ, ਠੀਕ ਹੈ ਜੀ।
ਇਹ ਪਹਿਲੇ ਸੂਏ ਦੀ, ਦੂਜੇ ਗਾਂ ਸੁਣੀ ਆ,
ਬੜੀ ਠੰਡੀ ਝੋਟੀ, ਬਹੁਤ ਠੰਡੀ ਝੋਟੀ,
ਪਹਿਲੇ ਸੂਏ ਸੂਈ ਆ, ਦੂਜੇ ਗਾੜੀ ਸੂਏ ਦੀ ਗੱਭਣ ਆ।
ਦੂਜੇ ਗਾਂ ਸੁਣੀ ਆ। ਇਹ
ਠੀਕ ਹੈ ਜੀ।
ਚੰਗੀ ਵੱਡੀ ਝੋਟੀ ਆ।
ਵੀ 7 ਮਹੀਨਿਆਂ ਦੇ ਲਾਗੇ ਬੰਨੇ ਆ, ਸੱਤਾਂ ਦੇ ਲਾਗੇ ਬੰਨੇ ਆ।
ਇਹ ਵੀ 7 ਮਹੀਨੇ ਦੀ ਆ।
ਬਿਲਕੁਲ ਆਪਣੇ ਲਾਗੋਂ ਲਈ 14 ਕਿਲੋ 13 ਕਿਲੋ ਦੁੱਧ ਕੱਢਿਆ ਇਹਨੇ।
ਠੀਕ ਹੈ ਜੀ।
ਬੜੀ ਚੰਗੀ ਝੋਟੀ ਹੈ ਇਹ। ਦੇਖੋ ਕੱਲਾ ਕੱਲਾ ਸੀਲ ਲੈਣੀ ਆ ਬੱਕਰੀ ਨੂੰ ਭਾਵੇਂ ਜਿਹੜੀ ਤਿੰਨ ਵਾਰੀ ਚਲੋ ਇਹਨੂੰ, ਬਹੁਤ ਚੰਗੀ ਹੈ।
ਠੀਕ ਹੈ ਜੀ। ਇਹਦੇ ਕੋਲ ਦੁੱਧ ਕਿੰਨਾ ਆ ਗਿਆ ਜੋ?
ਇਹਦੇ ਕੋਲ ਵੀ ਇੰਨਾ ਹੀ 5 ਕਿਲੋ ਗਿਣਿਆ ਕੋਈ,
ਇਹਦੇ ਕੋਲ 5 ਕਿਲੋ ਜੀ।
ਇਹ ਕੋਈ ਸੇਵਾ ਕਰੂ ਭਾਵੇਂ ਵਧਾਵੇ, ਸੁੱਕੀ ਤੂੜੀ ਖਾਂਦੀ, ਸੁੱਕੀ ਹਲਕਾ ਖਾਂਦੀ।
ਹਾਂ, ਠੀਕ ਹੈ ਜੀ। ਬਾਕੀ 7-7 ਮਹੀਨਿਆਂ ਦੇ ਪਹੁੰਚ ਗਿਆ।
ਸੱਤਾਂ ਸੱਤਾਂ ਮਹੀਨਿਆਂ ਦੀ ਗੱਭਣਾ, ਸੱਤਾਂ ਸੱਤਾਂ ਲੱਗਾ ਇਹਨੂੰ।
ਹਾਂ, ਠੀਕ ਹੈ ਜੀ।
ਇਹ ਪਹਿਲੇ ਸੂਏ ਦੂਜੇ ਗਾਂ ਸੁਣੀ ਆ, ਇਹਦੇ ਮਗਰ ਨਹੀਂ ਬੱਚਾ।
ਠੀਕ ਹੈ। ਤੇ ਇਹਦੇ ਮਗਰ ਬੱਚਾ ਹੈ ਨਹੀਂ? ਠੀਕ ਹੈ।
ਆ ਝੋਟੀ ਜੋਦੇ ਬੰਨੀ
ਉਹ ਫੜੀ ਉਹ।
ਵੱਡੀ ਕੁੜੀ ਹੋਵੇ ਨਹੀਂ ਫੇਰ ਯਾਰ।
ਹਟ ਹਟ ਆ ਜਾ ਮੂੰਹ ਤੇਰੇ
ਇਹ ਝੋਟੀ ਪਹਿਲੇ ਸੂਏ ਆ।
ਤੇ ਦੱਸੀਏ ਰੇਟ ਇਹਦਾ?
ਰੇਟ ਇਹਦਾ ਵੀ ਜਾਇਜ਼ ਆ। ਆਹ ਨੀਲੀ ਦੀ ਮੈਂ ਇਹ ਚੋਂ 2000 ਛੋੜ ਕਰ ਦਾਂਗੇ, 63 ਦੀ ਦੇ ਦਾਂਗੇ, ਇਹ 63 ਦੀ ਦੇ ਦਾਂਗੇ।
63,000 ਦੀ ਨੀਲੀ ਦੀ। ਠੀਕ ਹੈ।
ਤੇ ਆਹ ਜਿਹੜੀ ਮੱਝ ਆ, ਇਹ ਝੋਟੀ ਉਹਦਾ ਮੁੱਲ ਇਹਦਾ ਜਿੰਨਾ ਮਰਜ਼ੀ ਕਰੀਏ 80 85 75, ਬਸ ਇਹ ਦੋ ਛੱਡ ਦਾਂਗੇ 70।
ਹਾਂਜੀ, 70 ਚ ਦੋ।
ਹਾਂਜੀ,
ਠੀਕ ਹੈ ਜੀ। ਸੱਜਰ ਮੈਂ ਚੰਗੇ ਦੁੱਧ ਵਾਲੀ ਆ।
ਵੱਡੀ ਝੋਟੀ ਨਿੱਕੀ ਨਹੀਂ ਆ, ਬਾਕੀ ਆਵਾਂ ਸਾਹਮਣੇ ਆਣ ਕੇ ਵੇਖ ਲੈ ਕੋਈ।
ਹਾਂਜੀ, ਠੀਕ ਹੈ ਜੀ। ਗਾੜੀ ਆ ਗਈਆਂ ਗਾਵਾਂ।
ਆਹ ਵੱਛੀ ਪਹਿਲੇ ਸੂਏ ਕੱਲ ਦੀ ਸੂਈ ਆ।
ਆਹ ਸੀ।
ਆਹ ਵੱਛੀ ਆ ਨਾਲ ਨੂੰ ਗਿੱਲਾ ਥੋੜੀ, ਕੈਮਰਾ ਡਰ ਨਹੀਂ ਝੰਡੇ ਤੋਂ, ਠੰਡੀ ਠੰਡੀ ਬੜੀ ਆ, ਕੋਈ ਰੱਸੀ ਰੁੱਸੀ ਨਹੀਂ ਪਾਈ ਪੂਰੀ।
ਠੀਕ ਹੈ। ਠੀਕ ਹੈ ਜੀ।
ਐ ਆਹ ਵੱਛੀ ਇਹਦੇ ਮਗਰ ਤੇ ਥੋੜੀ ਜਿਹੀ ਕੈਮਰੇ ਤੋਂ ਡਰਦੀ ਆ।
ਠੀਕ ਹੈ ਜੀ।
ਆਹ ਵੇਖੋ, ਸੂਆ ਪਹਿਲਾ ਸੂਆ ਜੀ।
ਇਹ ਸੂਆ ਕਿੰਨਾ ਆ ਗਿਆ? ਪਹਿਲੇ ਸੂਏ ਸੂਈ।
ਖਾਣ ਖੂਣ ਵੇਖ ਕਿੱਡਾ ਚੰਗਾ ਸਾਹੀਵਾਲ ਆ। ਤੇ ਦੁੱਧ ਕੋਈ ਰੱਸੀ ਰੁੱਸੀ ਨਹੀਂ ਪਾਈ ਦੀ।
ਰੱਸੀ ਰੁੱਸੀ ਪਾ ਕੇ ਜਾਂਦੇ ਕਿੱਦਾਂ ਹੀ?
ਦੁੱਧ ਵੱਛੀ ਕੱਢੂ 20 ਕਿਲੋ, ਹੁਣ ਵੱਛੀ ਕੋ 13 14 ਕਿਲੋ ਬੋਲਾ ਮਿਣ ਕੇ ਦੇਵਾਂਗੇ।
ਕੋਈ ਰੱਸੀ। ਹਾਂਜੀ, ਠੀਕ ਹੈ ਜੀ।
ਬਹੁਤ ਠੰਡੀ ਆ, ਬਾਕੀ ਕੋਈ ਤਸੱਲੀ ਕਰਕੇ ਚੋ ਚੋ ਆ ਕੇ ਲਵੇ।
ਸੂਆ ਪਹਿਲਾ,
ਬਹੁਤ ਹੀ ਠੰਡੀ ਧੀਰੀ ਆ।
ਠੀਕ ਹੈ ਜੀ।
ਕੋਈ ਤਸੱਲੀ ਕਰੇ, ਜਿਹਨੇ ਪੈਸੇ ਦੇਣੇ ਆ, ਅਸੀਂ ਪੈਸੇ ਦੇ ਕੇ ਲਿਆਂਦੀ ਆ।
ਥੋੜੀ ਕੈਮਰਾ ਡਰਦੀ ਆ।
ਚੋ ਚਵਾ ਕੇ ਤਸੱਲੀ ਕਰਕੇ ਲਵੇ ਜਿਹਨੇ ਖਾਣੀ ਆ।
ਹਾਂਜੀ ਹਾਂਜੀ,
ਅਸੀਂ ਤਸੱਲੀ ਕਰਕੇ ਖੜੀ ਆ, ਕੱਲ ਨੂੰ ਮੁੜ ਕੇ ਕੋਈ ਮਾੜੀ ਆ ਚੰਗੀ ਆ, ਸਾਡੇ ਕੋਲ ਤਸੱਲੀ ਕਰਕੇ ਖੜੀ ਕੋਈ।
ਠੀਕ ਹੈ ਜੀ। ਠੀਕ ਹੈ ਜੀ।
ਲੱਤ ਨਹੀਂ ਪੁੱਟੂਗੀ, ਜਿੱਥੇ ਲੱਤਾਂ ਕੱਢ ਦੂਗੀ।
ਮਗਰ ਇਹਦੇ ਵੱਛੀ
ਤੇ ਮਗਰ ਵੀ ਵੱਛੀ। ਤੇ ਬੋਲਾ ਕਿੰਨਾ ਦੱਸਿਆ ਜੋ?
ਬੋਲਾ 13 14 ਕਿਲੋ ਜਿਹੜਾ ਮਿਣ ਕੇ ਦੇਵਾਂ। ਗੱਲ ਤੁਸੀਂ ਸਾਫ ਸੂਫ ਕੀਤੀ ਸਾਰੀ।
ਠੀਕ ਹੈ ਜੀ। ਆਹ ਵੱਛੀ ਮਗਰ।
ਵੱਛੀ ਮਗਰ ਆਹ ਗਿੱਲਾ, ਆਹ ਗਿੱਲਾ ਨਾੜੂਆ ਉਹ,
ਹਾਂਜੀ,
ਠੰਡੀ ਠੰਡੀ ਬੜੀ ਆ।
ਠੀਕ ਹੈ ਜੀ।
ਹੁਣ ਧਾਰਾ ਮਾਰ ਕੇ ਵਿਖਾ ਹੀ ਦਵਾਂ।
ਮਾਰ ਦੋ, ਮਾਰ ਧਾਰਾਂ ਮਾਰ ਦੋ, ਵਾਧਾ ਹੋ ਜਾਂਦਾ ਧਾਰਾਂ ਮਾਰੀ ਜੀਆਂ ਦਾ।
ਚੱਲ ਪੁੱਤ ਥੱਲੇ ਹੋ।
ਠੰਡੀ ਠੰਡੀ ਬੜੀ, ਕੋਈ ਰੱਸੀ ਰੁੱਸੀ ਨਹੀਂ ਪਾਈ।
ਠੀਕ ਹੈ ਜੀ।
ਜਨਾਨੀ ਮਤਲਬ ਸਾਂਭਦੀ ਇਹਨੂੰ।
ਠੀਕ ਹੈ ਜੀ।
ਆਹ ਮੜੀ ਇੱਥੋਂ ਵਿਖਾਲ ਦੇ ਥੋੜੀ, ਕੈਮਰੇ ਤੋਂ ਨਾ ਡਰੇ ਤੇਰੇ ਤੋਂ। ਵੇਖੀ ਥਾਂ ਤੋਂ ਬਹੁਤ ਰੋਕ ਰੋਕ ਕਰਦੀ ਆਵੇ, ਮੋਟਾ ਬੋਲਾ ਆ ਜੇ।
ਠੀਕ ਹੈ ਜੀ।
ਆਵੇ ਧਾਰ ਵੇਖ ਲਈ ਆ। ਠੰਡੀ ਠੰਡੀ ਬੜੀ ਹੈ।
ਠੀਕ ਹੈ ਜੀ।
ਵੇਖੀ ਕਿੱਦਾਂ ਰੋਕ ਰੋਕ ਥਾਂ ਕਰਦੀ ਬਸੀ ਵੇ ਬਸ ਵੇ ਬੈਠ ਦੇ ਥਾਂ ਕਰਦਾ।
ਪਸਮਾਈ ਬੰਦ ਹੋ ਬੱਚਾ।
ਆਵੇ ਆਵੇ, ਠੰਡੀ ਬੜੀ ਆ,
ਠੀਕ ਹੈ ਜੀ।
ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ।
ਠੀਕ ਹੈ।
ਠੰਡੀ ਠੰਡੀ ਦੀ ਨਹੀਂ ਗੱਲ ਕੋਈ। ਮੈਂ ਥੋੜੀ ਲੱਤ ਤੋਂ ਸੱਟ ਜਿਹੀ ਲੱਗੀ, ਬੈਠਾ ਨਹੀਂ ਜਾਂਦਾ ਉਹਦਾ ਕਰਕੇ।
ਠੀਕ ਹੈ।
ਮੈਂ ਠੰਡੀ ਠੰਡੀ ਪੂਰੀ ਆ। ਹਾਂ ਵਸ਼ੀ ਦੁੱਧ ਵਸ਼ੀ ਹੁਣ 13-14 ਕਿਲੋ ਮਿਣ ਕੇ ਦੇਵਾਂਗੇ।
ਠੀਕ ਹੈ ਜੀ।
ਥਾਂ ਨੂੰ ਖਾਲ ਦੇ ਇੱਕ ਵਾਰੀ ਫੇਰ। ਚੱਲ ਗਾਂ ਪੁੱਤ। ਐ ਠੰਡੀ ਪੂਰੀ, ਕਹਿਣ ਦੀ ਗੱਲ ਨਹੀਂ ਕੋਈ।
ਦੱਸੀਏ ਰੇਟ?
ਬਸ ਰੇਟ ਦਾ ਦੇਣ ਵਾਲੀ ਗੱਲ ਕਰਨੀ ਹੈ, 45 ਦੀ ਦੇ ਦਾਂਗੇ, 45 ਦੇ ਦਾਂਗੇ।
45,000 ਦੀ। ਠੀਕ ਹੈ ਜੀ।
ਆ ਵੀ ਸੂਈ ਦੋ ਆਪਣਾ ਹੋਏ 3 ਕੁ ਦਿਨ ਚਾਰ, ਇਹਦੇ ਕੋਲ 20 ਕਿਲੋ ਮਤਲਬ ਕਿ ਕੋਈ ਦੁੱਧ ਲਾ ਲੇ ਭਾਵੇਂ ਕੋਈ ਬੋਲਾ ਲਾ ਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਵੱਡੀ ਆ ਗਾਂ, ਤੇ ਮਗਰ ਇਹਦੇ ਵੱਛਾ, ਮਗਰ ਇਹਦੇ ਵੱਛਾ।
ਮਗੜੀ ਦੇ ਬੱਚਾ।
ਮੜੀ ਪਿੱਛੇ ਹੋਏ ਕਿਤੇ ਦੋਵੇਂ ਡੰਗਰ ਕੈਮਰਾ ਡਰਦੇ ਆ। ਕੱਦ ਕੁੱਦ ਬਹੁਤ ਚੰਗਾ ਗਾਂ ਦਾ। ਦੁੱਧ ਇਹਦਾ 20 ਕਿਲੋ ਹੈਗਾ ਪੂਰਾ ਜਿਹੜਾ ਲੀਟਰ ਵਾਲਾ ਦੁੱਧ, ਇਹ ਉਦਾਂ ਤੇ ਵੱਧ ਕੱਢਦੀ ਆ।
ਠੀਕ ਹੈ ਜੀ।
ਹੁਣ ਚਲੋ ਅਸੀਂ ਕਿਹੜਾ ਪਿੱਛੇ ਚੋਂਦੇ ਰਹੇ, ਜਿਹੜਾ ਹੁਣ ਮੌਕਾ ਉਹ 20 ਕਿਲੋ ਆ।
ਠੀਕ ਹੈ ਜੀ।
ਹਾਂਜੀ,
ਦੱਸੀਏ ਰੇਟ?
ਬਸ ਇਹ ਹਾਂ ਨਾ 56,000 ਦੇਣੀ।
56,000 ਦੀ।
ਹਾਂਜੀ, ਇਹ ਸੂਈ ਗਾੜ ਕੱਲ ਦੀ ਆਪਣੇ ਕੋਲ।
ਸੂਈ ਆ? ਖੋਲੋ ਜੀ।
ਆਹ ਵੇਖੋ ਹੱਥ ਨੂੰ ਖਾਲ ਦੇ, ਆਹ ਵੇਖੋ ਮੈਲੇ ਮੂਲਾ ਬੜਾ।
ਕੱਲ ਦੀ ਸੂਈ ਆ?
ਅਰੇ ਰਾਤੀ ਸੂਈ। ਹਾਂਜੀ, ਸਾਫ ਸੂਫ ਕਰਦੀ ਸਾਰੇ, ਮਗਰ ਇਹਦੇ ਵੱਛੀ ਆ ਤੇ ਸੂਆ ਦੂਜਾ
ਰਾਤੀ ਸੂਈ ਆ। ਵੱਛੀ ਮਗਰ, ਦੂਜੇ ਸੂਏ ਸੂਈ ਆ। ਠੀਕ ਹੈ ਜੀ, ਖੋਲੋ ਜੀ।
ਇਹਦਾ ਸੂਆ ਦੂਜਾ, ਮਗਰ ਵੱਛੀ। ਖਾਣ ਨੂੰ ਬੜਾ ਚੰਗਾ।
ਅਜੇ ਫਿਰ ਬੋਲਾ ਹੀ ਹੈ।
ਅਜੇ ਬੜਾ ਮੋਟਾ ਪੂਰਾ ਹੈਗਾ, ਲਿਪੜੀ ਪੂਰੀ ਤਰ੍ਹਾਂ।
ਠੀਕ ਹੈ।
ਲੈ ਆਓ ਜੀ।
ਆਹ ਵੇਖੋ, ਥਣ ਥੂਣ ਬੜਾ ਚੰਗਾ, ਦੁੱਧ ਵੱਛੀ 15 16 ਕਿਲੋ ਕੱਢੂਗੀ।
ਠੀਕ ਹੈ ਜੀ।
ਅਜੇ ਚਲੋ ਕੱਲ ਦੀ ਸੂਈ ਹੈ ਤੇ ਬੋਲਾ ਹੀ ਆ।
ਅਜੇ ਬੋਲੇ ਦੇ ਹੀ ਆ।
ਅਜੇ ਬੋਲਾ ਹੀ।
ਕਿੰਨਾ ਕੁ ਬੋਲਾ?
ਬੋਲਾ ਕੋਈ ਇਹੋ 8-10 ਕਿਲੋ ਹੀ ਆ, ਤੈਨੂੰ ਕਹਿੰਦੀ 15 ਕਿਲੋ ਆ।
ਠੀਕ ਹੈ ਜੀ, ਅਜੇ 8-10 ਕਿਲੋ ਹੀ ਆ।
ਬਾਕੀ ਸਾਫ ਸੂਫ ਕੀਤੀ ਆ, ਇਹ ਨਹੀਂ ਵੀ ਡੱਕ ਕੇ ਵੀਡੀਓ ਬਣਾਈ ਆ, ਮੈਲਾ ਮੂਲਾ ਵੇਲ ਮਾਰਿਆ, ਮਗਰ ਵੱਛੀ ਆ ਠੰਡੀ ਠੰਡੀ ਬੜੀ ਰੱਸੀ ਰੁੱਸੀ ਬਹੁਤ ਐ ਠੰਡੀ ਪੂਰੀ, ਜਿੱਦਾਂ ਮਰਜ਼ੀ ਬਹੁਤ ਥੱਲੇ ਦੇ।
ਹਾਂ, ਠੀਕ ਹੈ ਜੀ। ਸੀਲ ਸਾਲੇ ਲਾ ਦੋ ਹੱਥ ਉੱਤੇ। ਠੀਕ ਹੈ ਜੀ।
ਆ ਵੇ ਉਹ ਤੇਰੀ ਆ ਤੇਰੀ ਇਧਰ ਆ ਵੇ, ਇਦਾਂ ਹੀ ਪੂਰੀ ਠੰਡੀ ਆ ਵੇ ਥੋੜਾ ਉੱਪਰ ਨਾ ਕਰਕੇ ਡਿੱਗ ਪੈਣਾ, ਕੋਈ ਗੱਲ ਹੀ ਨਹੀਂ।
ਠੀਕ ਹੈ। ਸੀਲ ਸੂਲ ਬੜੀ ਆ। ਠੀਕ ਹੈ ਜੀ। ਕੋਈ ਗੱਲ ਨਹੀਂ, ਦੱਸੋ ਰੇਟ ਤੁਸੀਂ।
ਤੇ
ਕਿੰਨੇ ਦੇ ਦੇਣੀ ਆ?
ਇਹਦਾ ਮੁੱਲ ਵੈਸੇ ਜਿੰਨਾ ਮਰਜ਼ੀ ਕਰੀਏ, 55 ਕਰੀਏ, 50 ਕਰੀਏ, ਬਸ ਇਹ 40,000 ਦੇ ਦਾਂਗੇ।
ਹਾਂਜੀ। ਨਹੀਂ ਕਰ ਦਈਏ ਮਾਨਤਾ।
ਹੋਰ ਛੱਡ ਦਾਂਗੇ 1000 ਕੁ, ਫਿਰ ਹੋਰ ਕੀ ਹੈ।
ਚੱਲ 2000 ਛੱਡ ਦਾਂਗੇ।
ਚੱਲ ਦੋ ਘੱਟ ਚੱਲ ਜਾ।
ਚੱਲ ਠੀਕ ਹੈ।
ਗਾਂ ਬਹੁਤ ਜ਼ਿਆਦਾ ਚੰਗੀ ਏ।
ਠੀਕ ਹੈ ਜੀ।
ਇਹ ਨਾ ਚਲੋ ਆਪਾਂ ਨੂੰ ਵੀ ਸਾਂਭਦੇ ਨੂੰ ਕੋਈ ਦਿਨ ਹਫਤਾ ਹੋ ਗਿਆ ਵਾ, ਅੱਜ ਕੱਲ੍ਹ ਦੀ ਨਹੀਂ ਆਈ, ਪਰ ਇਹ ਇੰਨੀ ਕਰਮ ਵਾਲੀ ਰੋਜ਼ ਬਣੀ ਜਾਂਦੀ ਥੱਲੇ, ਮੈਨੂੰ ਜਿਆਦਾ ਪਰਾਲੀ ਸੁੱਟਣੀ ਪੈਣੀ ਥੱਲੇ।
ਹਾਂਜੀ। ਠੀਕ ਹੈ ਜੀ। ਆਹਾ। ਠੀਕ ਹੈ ਜੀ।
ਵੇਖ ਇਧਰ ਢਿੱਲਾਂ ਵੇਖ ਲਾ ਅਜੇ ਵੀ ਆਵੇ, ਠੰਡੀ ਬੜੀ ਉਹ। ਤੇ ਉਹ ਬੰਦੇ ਉਹਦਾ ਨਾ ਕੋਈ ਲੋਕੀ ਝੂਠ ਦਾ ਤਾਂ ਬੜਾ ਮਾਰਦੇ, ਪਰ ਤਕਰੀਬਨ ਬੰਦੇ ਸੱਚੇ ਨਿਕਲੇ ਜਿੰਨਾਂ ਕੋਲ ਲਈਏ।
ਠੀਕ ਹੈ, ਠੀਕ।
ਸਾਮੀ ਬਹੁਤ ਚੰਗੀ ਸੀ, ਪਰ ਉਹਨਾਂ ਸੱਚੀ ਕਿਹਾ ਵੀ ਦੁੱਧ 25-26 ਕਿਲੋ ਕੱਢਦੀ ਆ, ਤੇ ਇਹਦਾ ਦੱਸਣ ਡਿਆ ਰਿਕਾਰਡ ਵੀ ਦੁੱਧ ਕੱਢੂਗੀ ਇਹ। ਤੇ ਸਾਮੀ ਬੜੀ ਤਗੜੀ, ਡੰਗਰ ਸਿਰਫ ਭਈਏ ਸਿਰ ਤੇ, ਤੇ ਪਰ ਉਹ ਆਂਦੇ ਵੀ ਦੁੱਧ ਕੱਢਦੀ ਆ ਗਾਂ, ਪਰ ਜਿਹੜਾ ਝੋਨੇ ਵਾਲਾ ਪਿੰਡ ਪੁਰਾਣੇ ਪਤਾ ਲੱਗਦਾ, ਪਰ ਗਾਂ ਦਾ ਵੇਖ ਲੈ ਮੈਂ ਨਾ ਇਹ ਸੁਣਦੀ ਨਹੀਂ ਆ,
ਠੀਕ ਹੈ ਜੀ। ਨਹੀਂ, ਗਾਂ ਹੀ ਦੱਸੀ ਜਾਂਦੀ ਵੀ ਦੁੱਧ ਵਾਲੀ ਹੈਗੇ। ਹੂੰ।
ਬੱਬਾ ਬੱਦਾ ਗਾਂ ਹੈ, ਕੋਈ ਕੰਮ ਨਾ ਕੋਈ।
ਥੱਬਾ ਲਈ ਫਿਰਦੀ ਆ, ਵੇਖ ਕਿਦਾਂ ਥਣ ਵੇਖ ਕੀ ਗੱਲਾਂ ਬਾਤਾਂ ਕਰੀ ਜਾਂਦੀ ਆ। ਫਾਰਮ ਵਾਲੀ ਗਾਂ ਠੰਡੀ ਠੰਡੀ ਬਹੁਤ ਚੰਗੀ ਕਰੀ ਆਵੇ ਆਵੇ ਐਦਾਂ ਹੀ ਕੋਈ ਗੱਲ ਬਦਰ ਕੈਮਰੇ ਥੋੜਾ ਡੰਗਰ ਡਰਦੇ ਆ।
ਠੀਕ ਹੈ ਜੀ। ਕੋਈ
ਤੇ ਉਦਾਂ ਵੱਡੀ ਆ ਗਾਂ, ਦੁੱਧ ਚਲੋ 25-26 ਕਿਲੋ ਕੱਢੂਗੀ।
ਠੀਕ ਹੈ ਜੀ।
ਗੱਲ ਕਰਦੀ ਵੀ ਦਿੰਦੀ ਰਹੀ ਆ ਵੀ ਲਾਗੇ ਬੰਨੇ ਬੰਦੇ।
ਹਾਂਜੀ।
ਬਹੁਤ ਜ਼ਿਆਦਾ ਚੰਗੀ ਗਾਂ ਵਾ, ਥੋੜੀ ਨਹੀਂ, ਬਹੁਤ ਜ਼ਿਆਦਾ ਚੰਗੀ ਗਾਂ ਵਾ।
ਹਾਂ ਪੂਰੀ ਸਪੈਸ਼ਲ ਹੈਗਾ।
ਠੀਕ ਹੈ, ਠੀਕ ਹੈ ਜੀ।
ਇੱਕ ਦਿਨ ਥੋੜੀ ਉਹ ਨਹੀਂ ਗੀ,
ਤੇ ਆਪਾਂ ਵੀ ਚਲੋ ਇਹਨੂੰ ਕੱਢ ਕੇ ਘਲਾਰਾ
ਹਾਂਜੀ।
ਬਹੁਤ ਚੰਗੀ ਗਾਂ ਵਾ।
ਸੰਗਲ ਜਿਹਾ ਪਾਇਆ ਵਾ ਵੀ ਚਲੋ ਕੋਈ ਗੱਲ ਨਹੀਂ। ਤੇ ਮੁੱਲ ਇਹਦਾ ਗਾਂ ਦਾ ਕੋਈ 75 80 ਨਹੀਂ ਆ, ਬਸ ਇਹ 55 ਹੀ ਦੇਣੀ ਆ।
ਹਾਂਜੀ। ਹਾਂਜੀ। 55 ਦੀ?
ਹਾਂਜੀ।
ਠੀਕ ਹੈ ਜੀ।
ਤੇ ਗਾਂ ਉਹਦਾ ਵੇਖ ਲਓ, ਕੋਈ ਓੜਾ ਬੰਨਾ ਨਹੀਂ, ਕੋਈ ਆਪਣੀ ਪੂਰੀ ਐ ਗੱਲਬਾਤ ਨਹੀਂ ਆ। ਤੇ ਲੇਵਾ ਲੂਵਾ ਬਹੁਤ ਚੰਗਾ, ਜਿਹੜਾ ਤੁਰਦੀ ਆ ਨਾ ਆਵੇ ਕਿਦਾਂ ਕੰਨ ਕਰਦੀ, ਜਾਨ ਹੀ ਕੱਢੀ ਜਾਂਦੀ ਫੜ ਕੇ।
ਕੱਲਾ ਕੱਲਾ ਥਣ ਲੱਗਾ ਬਿੱਲਾਂ ਦੇ।
ਤੇ ਦੱਸ ਦਈਏ ਐਡਰੈਸ।
ਐਡਰੈਸ ਆਪਣਾ ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਨਾਂ ਤੇ ਪਤਾ ਹੀ ਭਾਲਾ।
ਹਾਂਜੀ। ਹਾਂਜੀ।
ਤੇ ਮੋਬਾਈਲ ਨੰਬਰ 9856921491 ਤੇ ਦੂਜਾ 734776।
ਹਾਂਜੀ।